ਇਹ ਕੁਆਂਟੀਟੀ ਭਾਈ ਚੈੱਕ ਕਰਨਾ, ਸਾਰੇ ਸੈਂਪਲ ਹੀ ਲੱਗੇ ਅੰਦਰ, ਗੋਡਾਊਨਾਂ 'ਚ ਢੇਰ ਲੱਗੇ ਹੋਏ ਪੂਰੇ ਭਾਜੀ।
ਲਓ ਵੀ, ਬਹੁਤ ਹਨਾ ਕਲੈਕਸ਼ਨ ਪਈ ਆ, ਸੂਟ ਬਹੁਤ ਪਏ ਨੇ, ਤੁਸੀਂ ਵਿਜ਼ਿਟ ਕਰੋ।
ਕੁਆਂਟੀਟੀ ਬਹੁਤ ਆ ਗਈ ਹੈ।
ਆਹ ਕੀ ਰੇਂਜ ਦੇ
ਇਹ ਆਲ ਓਵਰ ਸੁਪਰ ਫੁੱਲ ਭਾਜੀ ਸੂਟ 1000 ਰੁਪਏ ਦਾ ਵਿਕਦਾ ਵੇ, 1000 ਦੇ 4 ਜੀ, 5 ਮੀਟਰ ਸੂਟ ਪੂਰਾ।
ਠੀਕ ਆ ਜੀ। ਲਓ ਜੀ, 1000 ਦੇ 4।
ਲਓ ਜੀ, ਦਾ ਸੂਟ 1000 ਵਿਕਦਾ, 850 ਦਾ।
ਹਾਂਜੀ। ਓਕੇ।
ਮਾਰਕੀਟ 'ਚ ਇਸ ਤੋਂ ਘੱਟ ਦਿੱਤਾ, ਫ੍ਰੀ ਲਾ ਦਾਂਗੇ ਆਫਰ, ਆਪਾਂ ਆਫਰ ਲਾਤੀ ਸਿਰਫ 450 ਦੀ ਰੇਂਜ।
ਲਓ ਜੀ, ਸਿਰਫ 450।
ਦੁਪੱਟਾ ਵੀ ਨਾਲ ਮਸਲੀਨ ਦਾ 2.5 ਮੀਟਰ ਦਾ।
ਠੀਕ ਆ ਜੀ।
ਭਾਜੀ ਡਿਜ਼ਾਈਨਿੰਗਾਂ ਚੈੱਕ ਕਰੋ, ਗਰਮੀਆਂ ਦੇ ਤੋਹਫੇ।
ਹਾਂਜੀ।
ਲਓ ਜੀ, ਸਾਡੇ ਕੋਲ 125 ਤੋਂ ਲੈ ਕੇ ਭਾਜੀ ਹਰ ਤਰ੍ਹਾਂ ਦੀ ਰੇਂਜ ਪਈ ਹੈ।
ਹਾਂਜੀ।
ਭਾਵੇਂ ਤੁਸੀਂ ਵੇਚਣ ਵਾਸਤੇ ਲੈਣਾ ਹੈ, ਨਵਾਂ ਕੰਮ ਸ਼ੁਰੂ ਕਰਨਾ ਹੈ, ਉਹ ਵੀ ਤੁਸੀਂ ਇੱਥੇ ਆਇਓ, ਸਾਰੀ ਗਾਈਡੈਂਸ, ਸਾਰਾ ਤੁਹਾਨੂੰ ਵੈਰਾਈਟੀ ਦਿਖਾਈ ਜਾਏਗੀ।
ਠੀਕ ਆ ਜੀ। ਠੀਕ ਆ ਜੀ। ਲਓ ਜੀ।
ਮਸਲੀਨ ਦਾ ਸੂਟ 1095 ਵਾਲਾ, ਰਾਮ ਟੈਕਸ ਦੇ ਬਰਾਬਰ ਆਈਟਮ ਹੈ ਜੀ। ਸਿਰਫ ਰੇਟ ਮਿਲਣਾ ਤੁਹਾਨੂੰ ਇਹਦਾ 550 ਰੁਪਏ। ਚੱਕੋ, ਡਿਜ਼ਾਈਨ ਨਾਲ ਰੰਗ ਚਾਰ ਚਾਰ ਭਾਜੀ।
ਲਓ ਜੀ, ਸਿਰਫ 550। ਹਾਂਜੀ।
ਹੈਲੋ,
ਲਓ ਵੀ, ਚਾਰ ਚਾਰ ਦਾ ਸੈੱਟ ਆ ਨਾਲ ਹਨਾ।
ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਆਈਟਮਾਂ ਭਾਜੀ, ਕਢਾਈਆਂ। ਪਿਓਰ ਦਾ ਦੁਪੱਟਾ 1295 ਦਾ ਸੂਟ ਵਿਕਦਾ ਜੀ,
ਠੀਕ ਹੈ ਜੀ।
ਠੀਕ ਹੈ, ਬਾਹਰ ਸਮਾਨ ਪਿਆ ਐਕਟਿਵਾ ਦੇ ਉੱਤੇ, ਕਿੱਦਾਂ ਦਿਖ ਰਿਹਾ ਮਾਰ ਕੇ ਜਰਾ।
ਨਾਲ ਮਸਲੀਨ ਦਾ ਦੁਪੱਟਾ ਇਹਦੇ। ਗਰਮੀਆਂ ਦੇ ਤੋਹਫੇ ਨੇ। 1295 ਦਾ ਸੂਟ ਭਾਜੀ, ਆਪਾਂ ਰੇਟ ਕਰਤਾ ਅੱਧਾ, ਸਿਰਫ 550 ਰੁਪਏ।
ਹਾਂਜੀ। ਲਓ ਜੀ, ਸਿਰਫ 550।
550, 600 ਦੀ ਰੇਂਜ ਤੱਕ ਦੀ ਆਈਟਮਾਂ ਚੱਕੋ ਭਾਜੀ, ਆਈਟਮਾਂ ਸਾਰੀਆਂ ਪਈਆਂ ਆਪਣੇ ਕੋਲ।
ਠੀਕ ਆ ਜੀ।
ਦੇਖੋ, ਬ੍ਰਸ਼ ਪੇਂਟ ਵਾਲਾ ਸੂਟ।
ਹਾਂਜੀ।
ਹੈਲੋ, ਬ੍ਰਸ਼ ਪੇਂਟ ਵਾਲਾ ਸੂਟ ਭਾਜੀ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਭਾਈ, ਸੋਚਣ ਦੀ ਲੋੜ ਨਹੀਂ, ਘਰੇ ਬੈਠੇ ਪੈਸੇ ਕਮਾਓਗੇ ਖੁੱਲ ਕੇ।
ਠੀਕ ਆ ਜੀ। ਲਓ ਜੀ।
10,000 ਦਾ ਮਾਲ, 8-10 ਹਜ਼ਾਰ ਦਾ ਕੱਪੜਾ ਦਾ ਕੰਮ ਸ਼ੁਰੂ ਕਰੇ, ਰੋਜ਼ ਦਾ 2-2 3-3 ਹਜ਼ਾਰ ਕਮਾਈ ਚਲੋ ਭਾਜੀ, ਮਹੀਨੇ ਦਾ 50,000 ਹੋ ਗਿਆ।
ਠੀਕ ਆ ਜੀ।
ਇਹ 1000 ਰੁਪਏ ਦਾ ਸੂਟ ਵਿਕਦਾ, ਸਾਨੂੰ ਮਿਲਣਾ ਸਿਰਫ ਉਹਦਾ ਰੇਟ 395 ਰੁਪਏ ਜੀ।
ਓਕੇ ਜੀ। ਲਓ ਜੀ, 395।
ਡਾਇਬਲ ਦਾ ਸੂਟ ਹੈ, ਮਸਲੀਨ ਦਾ ਦੁਪੱਟਾ ਨਾਲ, ਸਾਰੇ ਸੱਬਿਆਸਾਚੀ ਦੇ ਡਿਜ਼ਾਈਨ ਭਾਜੀ।
ਠੀਕ ਆ ਜੀ।
ਦੀ ਆ ਕੀ
ਇਹ ਦੇਖੋ ਡਿਜ਼ਾਈਨਿੰਗ ਭਾਜੀ ਵੱਖਰੀ ਦਵਾਂਗਾ, ਚੰਡੀਗੜ੍ਹ, ਹਿਮਾਚਲ, ਹਰਿਆਣਾ ਟੇਸਟ, ਸਾਰੇ ਟੇਸਟ ਇੱਥੇ ਮਿਲ ਜਾਣੇ ਆ।
ਹਾਂਜੀ।
ਦੇਖੋ ਚਿਕਨਕਾਰੀ ਦਾ ਸੂਟ ਭਾਜੀ,
595 ਦੀ ਰੇਂਜ।
ਹਾਂਜੀ।
ਮਾਰਕੀਟ ਵਿੱਚ ਵਿਕਦਾ ਭਾਜੀ 1200 ਦਾ,
ਸਲਵਾਰ ਕਰਨੀ ਹੈ ਥੋੜੀ।
ਓਕੇ।
ਆਪਾਂ ਰੇਟ ਕਰਤੇ ਅੱਧੇ, ਸਿਰਫ ਰੇਟ ਮਿਲਣਾ ਇਹਦਾ 525 ਰੁਪਏ। ਨਾਲ ਬੁਟੀਕ ਵਾਲੇ ਚਿਕਨ ਦਾ ਸੂਟ, ਨਾਲ ਕਾਟਨ ਦਾ ਦੁਪੱਟਾ,
ਸੈੱਟ ਲੈਣੇ, ਸਿੰਗਲ ਸਿੰਗਲ ਲੈਣੇ?
ਠੀਕ ਆ ਜੀ।
ਦੁਪੱਟੇ ਵੀ ਨਾਲ ਭਾਜੀ ਸੋਹਣੇ, ਦੇਖੋ ਕਾਟਨ ਦੇ ਦੁਪੱਟੇ।
ਓਕੇ।
ਇਹ ਗਰਮੀਆਂ ਦੇ ਤੋਹਫੇ ਮਿਲਣਗੇ, ਚਾਰ ਚਾਰ ਦੀ ਆਈਟਮਾਂ ਸੈੱਟ, ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ ਹੈ, ਬੁਟੀਕਾਂ ਵਾਸਤੇ ਲੈਣਾ ਹੈ।
ਲਓ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ ਜੀ।
ਹਲੋ ਜੀ, ਇਸ ਤੋਂ ਇਲਾਵਾ ਤੁਸੀਂ ਇਹ ਲੈਣੇ ਰੈਡੀਮੇਡ ਆਰਟੀਕਲ ਵੀ ਲੈਣੇ ਆ।
ਸਲਵਾਰ ਦਿਖਾਈ ਆ।
ਹਾਂਜੀ।
ਲਓ ਜੀ, ਰੈਡੀਮੇਡ ਆਪਣੇ ਕੋਲ ਆਰਟੀਕਲ ਭਾਜੀ 1000 ਦੇ 4 ਤੋਂ ਸੈੱਟ ਸ਼ੁਰੂ ਹੋ ਜਾਂਦੇ ਨੇ।
ਠੀਕ ਆ ਜੀ।
ਲਓ ਜੀ,
ਇਹ ਆਲ ਓਵਰ ਵਾਲਾ ਦੇ ਦੇ, ਸਲਵਾਰ ਕਢਾਈ ਹੋਈ ਹੈ।
ਲਓ ਜੀ, 1000 ਰੁਪਏ ਦੇ 4।
ਹਲੋ, ਜਾਰਜਟ ਦਾ ਸੂਟ ਉਹ ਵੀ ਦਿਖਾ ਦਿੰਦਾ ਤੁਹਾਨੂੰ।
ਇਹ ਤੁਹਾਨੂੰ 550 ਪੈਣਾ, ਇਹਦਾ ਸਲਵਾਰ ਕਢਾਈ 595।
ਹਾਂਜੀ।
ਹਲੋ, ਰੈਡੀਮੇਡ ਆਰਟੀਕਲ ਆਪਣੇ ਕੋਲ, ਇਹ
ਇਹ 550 ਦਾ।
550 ਹੀ ਜੀ ਆਲ ਓਵਰ।
ਰਿਓਨ ਦਾ ਸੂਟ ਹੈ ਭਾਈ, XL, double XL,
ਇਹ ਦੋ ਤਰ੍ਹਾਂ ਦੇ ਆਏਗੀ।
okay.
ਨਹੀਂ, ਸਲਵਾਰ ਦਿਖਾਈ ਤਾਂ ਹੈਗਾ।
triple XL ਸਾਰੇ ਸੂਟ ਮਿਲ ਜਾਣਗੇ। ਬਾਜ਼ਾਰ ਵਿਕਦਾ 700 ਦਾ ਇੱਕ,
ਕੱਪੜਾ ਬਹੁਤ ਹਲਕਾ ਹੈ,
ਓਕੇ।
ਆਪਾਂ ਭਾਜੀ 350 ਰੁਪਏ ਸੇਲ ਲਾਤਾ ਵਾਲਾ ਸੂਟ।
ਓਕੇ ਜੀ, ਵਧੀਆ।
ਕੋਟਨ ਚ
ਰਿਓਨ ਦਾ ਸੂਟ ਹੈ ਭਾਜੀ, ਵੱਡੇ ਸਾਈਜ਼ ਸਾਰੇ ਮਿਲ ਜਾਣੇ, ਐਕਸਲ, ਡਬਲ ਐਕਸਲ ਸਾਰੇ ਸਾਈਜ਼ ਮਿਲ ਜਾਣੇ।
ਬਾਕੀ ਰੇਂਜ ਆਪਣੀ ਸਾਰੀ ਮਿਲ ਗਈ ਜੀ।
ਸਾਢੇ
ਸਿਰਫ ਰੇਟ 350 ਰੁਪਏ ਦਾ ਕੋਟ ਸੈੱਟ ਜੀ।
ਨਹੀਂ, ਸਲਵਾਰ ਤਾਂ ਕਰਨਾ ਥੋੜਾ ਮਹੱਲੇ ਹਿਸਾਬ ਨਾਲ, ਜਿਵੇਂ ਦੁਕਾਨਾਂ ਕਹਿੰਦੇ
ਠੀਕ ਹੈ ਜੀ।
ਕੱਪੜਾ ਭਾਜੀ ਚੈੱਕ ਕਰ ਲਓ, ਇਹ ਕੋਈ ਉਹ ਨਹੀਂ ਹੈਗਾ ਸਲੱਬ, ਪਿਓਰ ਰਿਓਨ ਹੈ ਜੀ, ਪਿਓਰ ਡਿਜੀਟਲ ਵਾਲੀ, ਜਿਹੜਾ
ਨੇ ਕਿ ਥੋੜਾ ਬਹੁਤ ਹੀ
ਠੀਕ ਹੈ ਜੀ।
ਬਾਜ਼ਾਰ 'ਚ 1000 ਦੇ ਉੱਪਰ ਵਿਕਦਾ।
ਇਹ 15 ਦਾ
ਹਾਂਜੀ।
ਠੀਕ ਹੈ, ਜੋਰਜੇਟ ਦਾ ਸੂਟ ਹੈ ਭਾਜੀ,
ਹਾਂਜੀ।
ਆ ਚੀਜ਼ਾਂ ਚੱਲਣੀ ਜੀ 350 ਰੁਪਏ ਦੀ।
ਬਾਜ਼ਾਰ 'ਚ ਵਿਕਦਾ 1200 ਦਾ।
ਠੀਕ ਹੈ ਜੀ।
ਆਪ ਭਾਜੀ ਇੱਕ ਹੋਰ ਗੱਲ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਫੇਸਬੁੱਕ
ਤੁਹਾਨੂੰ ਮੈਂ ਚੈੱਕ ਕਰਦਾ ਜੀ।
ਹਾਂਜੀ।
ਗਰੁੱਪ ਕਰਨਗੇ,
ਹਾਂਜੀ।
ਇਹਦੇ ਵਿੱਚ ਦੋ ਕਲਰ ਕਰ ਦੋ।
ਪਹਿਲੇ ਲੱਕੀ 10 ਵਿਨਰਾਂ ਨੂੰ ਵਾਲਾ ਸੂਟ ਘਰ ਤੱਕ ਫ੍ਰੀ ਜਾਊਗਾ ਜੀ।
ਸਾਰੇ ਦੋ ਦੋ ਪਾਓਗੇ ਦੀਦੀ, ਤੁਹਾਡੇ ਕੋਲ ਪੈ ਜਾਣਗੇ।
ਲਓ ਜੀ, ਪਹਿਲੇ 10 ਜਿਹੜਾ ਵੀਡੀਓ ਸ਼ੇਅਰ ਕਰੂਗਾ, ਆਹ ਹੈਂਡ ਵਰਕ ਵਾਲਾ ਸੂਟ ਉਹਨਾਂ ਦੇ ਘਰੇ ਜਾਊਗਾ।
ਇਹ ਹੈਂਡ ਵਰਕ ਵਾਲਾ ਸੂਟ ਭਾਜੀ ਘਰ ਤੱਕ 15-1500 ਦੇ ਸੂਟ ਉਹਨਾਂ ਦੇ ਘਰ ਤੱਕ ਫ੍ਰੀ ਜਾਣਗੇ ਭਾਜੀ।
ਠੀਕ ਆ ਤੁਸੀਂ।
ਹੁਣ ਥੋੜੇ ਜਿਹੜੇ ਮੇਰੇ ਭੈਣਾਂ ਫੈਂਸੀ ਕਲੈਕਸ਼ਨ ਲੈਣੀ, ਉਹ ਵੀ ਸਾਡੇ ਕੋਲ ਹੈਗੀ ਹੈ, ਮੈਂ ਨਿਗਾਹ ਕਰਾ ਦੇਣਾ। ਉਹ ਵੀ ਅਸੀਂ ਹਾਫ ਰੇਟ 'ਚ ਮਿਲਣੇ।
ਓਕੇ।
ਇਹ ਤੁਸੀਂ ਸਿੰਗਲ ਸਿੰਗਲ ਬੁਟੀਕ ਵਾਲੇ ਸੂਟ ਲੈ ਸਕਦੇ ਹੋ।
ਓਕੇ।
ਇਹ ਦੇਖੋ ਜੀ, ਇਹ ਵਾਲੇ ਸੂਟ ਹੈ ਜਿਹੜੇ 2-2000, 15-1500 ਦੇ ਵੀ ਅਸੀਂ ਹਾਫ ਰੇਟ ਕੀਤੇ ਹੋਏ ਆ 20 ਜੁਲਾਈ ਤੱਕ।
ਹਾਂਜੀ। ਠੀਕ ਆ ਜੀ।
ਤੇ ਇਹੋ ਜਿਹੀ ਆਈਟਮਾਂ ਤੁਹਾਨੂੰ 500, 600, 700, 800 ਦੇ ਅੰਦਰ ਅੰਦਰ ਮਿਲ ਜਾਣੀਆਂ।
ਓਕੇ ਓਕੇ ਹਾਂਜੀ।
ਠੀਕ ਹੈ ਭਾਜੀ, ਇਹ 500, 550 ਸਟਾਰਟ ਹੋ ਗਏ, 700-800 ਤੱਕ ਦੀ ਰੇਂਜਾਂ 'ਚ, 900 ਤੱਕ ਦੀ ਰੇਂਜਾਂ 'ਚ ਹੈਗੀਆਂ ਆਪਣੇ ਕੋਲ।
ਠੀਕ ਆ ਜੀ।
ਡਿਜ਼ਾਈਨਿੰਗ ਚੈੱਕ ਕਰੀ ਜਾਓ ਭਾਜੀ, ਇਹਦੇ 'ਚ ਇਹ ਸਾਰੇ ਪਿਓਰ ਦੇ ਕੱਪੜੇ ਨੇ, ਡਿਜ਼ਾਈਨ ਵਿੱਚ ਕਾਫੀ ਮਿਲ ਜਾਣਗੇ।
ਲਓ। ਓਕੇ ਜੀ।
550, 450 ਸਟਾਰਟ ਹੋ ਕੇ 700-800 ਤੱਕ ਬੇਸ ਦੇ ਕੱਪੜੇ ਦੇ ਹਿਸਾਬ ਨਾਲ ਹੈ।
ਹਾਂਜੀ।
ਜੇ ਬਾਜ਼ਾਰ 'ਚ 1500 ਦਾ, ਸਾਡੇ ਕੋਲ ਉਹੀ ਸੂਟ 700 ਦਾ ਮਿਲਣਾ।
ਠੀਕ। ਓਕੇ ਓਕੇ
ਮੈਂ ਫਾਇਦੇ ਹੋਣੇ ਆ ਪੂਰੇ। ਇਹ ਫੈਕਟਰੀਆਂ ਦੇ ਰੇਟ ਹੈ ਭਾਜੀ।
ਹਾਂਜੀ।
ਅਸੀਂ ਬਸ ਮਾਲ ਖਤਮ ਕਰਨਾ 20 ਜੁਲਾਈ ਤੱਕ ਦੀ ਵਿੱਚ ਇਹ ਵਾਲੀ ਆਈਟਮਾਂ ਸਾਰੀਆਂ ਖਤਮ ਕਰ ਦੇਣੀਆਂ, ਬਸ ਖਤਮ ਕਰਨਾ।
ਠੀਕ ਆ। ਲਓ ਜੀ, ਬਾਈ ਕਹਿੰਦਾ 20 ਜੁਲਾਈ ਤੱਕ ਸਾਰਾ ਇਹ ਮੰਨ ਲਾ ਖਤਮ ਕਰਨਾ।
ਅਸੀਂ ਨਹੀਂ ਦੇਖਣਾ ਕਿ 20 ਉੱਡਦੇ ਪਏ, 100 ਉੱਡਦਾ ਪਿਆ, 50 ਉੱਡਦਾ ਪਿਆ।
ਠੀਕ ਆ ਜੀ।
ਅਸੀਂ ਬਸ ਫਾਇਦੇ ਕਰਾਣੇ ਆ ਰੱਖੜੀਆਂ ਦੇ ਆਪਣੇ ਭੈਣ ਭਰਾਵਾਂ ਦੇ।
ਬਸ ਠੀਕ ਆ ਜੀ।
ਐਤਕੀ ਇਹੀ ਸੋਚਿਆ ਹੈ ਬਸ ਸਭ ਤੋਂ ਵੱਡੀਆਂ ਆਫਰਾਂ ਲਾਣੀਆਂ ਸੱਚਦਾਨੰਦ ਸਿਲਕ ਸਟੋਰ ਲੁਧਿਆਣਾ ਦੇ।
ਲਓ ਜੀ। ਠੀਕ ਆ ਜੀ।
ਆ ਦੇਖੋ ਭਾਜੀ, 15-15 ਸੂਟ ਹੈ ਵੀ ਆਪਾਂ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਸ਼ੁਰੂ ਕਰ ਦੇਣੇ ਜੀ।
ਹਾਂਜੀ।
ਇੱਦਾਂ ਸੂਟ ਪਿਓਰ ਕਾਟਨ ਦੇ 600 700 ਦੀ ਰੇਂਜ 'ਚ, ਪਿਓਰ ਹੈ ਫੈਂਸੀ ਸੂਟ।
ਓਕੇ। ਲਓ ਜੀ, 600-700 ਰੇਂਜ ਨੂੰ ਮਿਲ ਜਾਣੇ ਆ।
ਇਹ ਦੇਖੋ, 765 ਰੁਪਏ ਦੀ ਰੇਂਜ ਭਾਜੀ, 1295 ਦਾ ਆਰਟੀਕਲ 765 ਰੁਪਏ ਭਾਜੀ।
ਠੀਕ ਆ ਜੀ।
ਇਹ ਬਸ ਸਭ ਤੋਂ ਵੱਡੀ ਆਫਰ ਹੈਗੀ ਹੈ ਸੱਚਦਾਨੰਦ ਸਿਲਕ ਸਟੋਰ ਤੇ।
ਹਾਂਜੀ। ਓਕੇ।
ਬਸ ਵੀਡੀਓ ਸ਼ੇਅਰ ਕਰੀ ਚਲੋ, ਸ਼ੇਅਰ ਟੂ ਗਰੁੱਪ ਕਰੀ ਚਲੋ। ਆਪਾਂ ਇੱਦਾਂ ਦੇ ਸੂਟ ਗਿਫਟ ਕੱਢਣੇ ਆ, ਧਿਆਨ ਰੱਖਿਓ।
ਠੀਕ। ਠੀਕ ਆ ਜੀ।
ਪਿਓਰ ਦੇ ਦੁਪੱਟੇ ਨਾਲ ਲੈਸਾਂ ਲੈਣੇ ਆ ਨਾ ਭਾਜੀ, ਚੰਡੀਗੜ੍ਹ, ਹਿਮਾਚਲ, ਹਰਿਆਣਾ ਟੇਸਟ।
ਲਓ ਜੀ। ਠੀਕ। ਹਾਂਜੀ।
ਇਹੋ ਜਿਹੇ ਸੂਟ ਜਿਹੜੇ 15-1500 ਵਿਕਦੇ ਆ, ਅਸੀਂ ਇੱਦਾਂ ਸੂਟ ਤੁਹਾਨੂੰ 650 700 ਦੀ ਰੇਂਜ 'ਚ ਦੇਣੇ ਭਾਜੀ।
ਹਾਂਜੀ। ਠੀਕ ਆ ਜੀ।
ਠੀਕ ਹੈ ਸਰ, ਇੱਕ ਇਹ ਸੂਟ ਚੈੱਕ ਕਰੋ ਹੁਣ ਭਾਜੀ, ਹਜ਼ਾਰਾਂ ਡਿਜ਼ਾਈਨ ਮੈਂ ਸਾਰੀ ਵੀਡੀਓ 'ਚ ਨਹੀਂ ਦਿਖਾ ਪਾਊਂਗਾ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ।
ਠੀਕ ਆ ਸਰ। ਹਾਂਜੀ। ਹਾਂਜੀ ਹਾਂਜੀ।
ਤੁਸੀਂ ਇੱਥੇ ਵਿਜ਼ਿਟ ਕਰੋ ਮੇਰੇ ਭੈਣ ਭਰਾ।
ਹਾਂਜੀ।
ਇਹ ਦੇਖੋ, ਕੱਪੜੇ ਚੈੱਕ ਕਰੋ ਭਾਜੀ, 1295 ਵਾਲਾ ਸੂਟ ਪਿਓਰ ਔਰਗੈਂਜ਼ਾ ਦੇ ਨਾਲ ਆਊਗਾ ਦੁਪੱਟਾ ਸ਼ਿਮਰ ਔਰਗੈਂਜ਼ਾ ਦੇ ਸਰ।
ਲਓ ਜੀ, 1295। ਓਕੇ। ਠੀਕ ਆ ਜੀ।
1595 ਵਾਲਾ ਸੂਟ ਭਾਜੀ, ਰੇਟ ਮਿਲਣਾ ਸਿਰਫ ਇਹਦਾ 650 ਰੁਪਏ।
ਓਕੇ।
ਸਾਰਾ ਆਲ ਓਵਰ ਸੂਟ ਹੈ, ਮਿਰਰ ਤੇ ਕੰਮ ਕੀਤਾ ਭਾਜੀ।
ਠੀਕ ਆ ਜੀ।
ਇਹ ਦੇਖੋ, ਚੈੱਕ ਕਰੋ ਆਰਟੀਕਲ। ਇੱਕ ਬਨਾਰਸੀ ਨਹੀਂ ਲੱਗਿਆ। ਇਹ ਦੇਖੋ ਜੀ,
ਹਾਂਜੀ।
ਇੱਕ ਇਹ ਸੂਟ ਹੈ ਬਨਾਰਸੀ ਸੂਟ ਭਾਜੀ, 850 ਦਾ ਵਿਕਦਾ ਹੈ ਸੂਟ।
ਹਾਂਜੀ।
ਆਪਾਂ ਰੇਟ ਦੇਣਾ ਸਿਰਫ ਇਹਦਾ ਰੇਟ ਆਲ ਓਵਰ ਸੂਟ ਬਨਾਰਸੀ ਨਾਲ ਦੁਪੱਟਾ, 850 ਦਾ ਸੂਟ ਸਿਰਫ ਰੇਟ ਮਿਲਣਾ 395 ਰੁਪਏ, ਨਾਲ ਪਿਓਰ ਦਾ ਦੁਪੱਟਾ।
ਹਾਂਜੀ। ਲਓ ਜੀ, 395 ਰੁਪਏ। ਠੀਕ ਆ ਜੀ।
ਇਹੋ ਜਿਹੀ ਆਈਟਮਾਂ ਭਾਜੀ ਦੁਕਾਨ ਤੇ ਲੈ ਕੇ ਜਾਓ, ਆਪਣੀ ਵੈਰਾਈਟੀ ਬਣਾਓ।
ਓਕੇ।
ਦੇਖੋ ਪਿਓਰ ਬਨਾਰਸੀ ਸੂਟ 1595 ਵਾਲਾ ਆਰਟੀਕਲ, ਸਿਰਫ ਰੇਟ ਮਿਲਣਾ 550 ਰੁਪਏ।
ਓਕੇ। ਲਓ ਜੀ, ਸਿਰਫ 550।
ਬਨਾਰਸੀ ਦਾ ਦੁਪੱਟਾ, ਬਨਾਰਸੀ ਦਾ ਸੂਟ ਨਾਲ ਸਾਰੇ।
ਠੀਕ ਆ ਜੀ।
ਇੱਕ ਇਹ ਆਰਟੀਕਲ ਆਇਆ ਭਾਜੀ ਡਾਇਬਲ ਦੇ ਉੱਤੇ, ਇਹ 'ਚ ਚਾਰ ਚਾਰ ਕਲਰ ਆਣਗੇ ਭਾਜੀ ਕੰਟਰਾਸਟ ਦੁਪੱਟਿਆਂ ਨਾਲ।
ਓਕੇ।
ਇਹ ਦੇਖੋ ਕਲਰ, ਇੱਕ ਇਹ ਆਏਗਾ ਡਾਇਬਲ ਕਾਟਨ ਦੇ ਉੱਤੇ, 1295, 1195 ਇੱਦਾਂ ਵਿਕਦਾ ਭਾਜੀ ਸੂਟ ਇਹ ਵਾਲਾ।
ਠੀਕ ਆ ਜੀ। ਹਾਂਜੀ। ਓਕੇ।
ਨਾਲ ਦੁਪੱਟਾ ਆਏਗਾ ਔਰਗੈਂਜ਼ਾ ਦਾ। ਇਹ ਦੇਖੋ ਭਾਜੀ, ਕਿੰਨਾ ਪਿਆਰਾ ਸਰਦਾਰੀ ਆਰਟੀਕਲ ਹੈ।
ਹਾਂਜੀ। ਲਓ ਜੀ।
ਤੁਹਾਨੂੰ ਆਫਰ ਲਾਤੀ, ਆਪਾਂ ਰੇਟ ਦੇਣਾ ਸਿਰਫ 495 ਰੁਪਏ ਦਾ ਭਾਜੀ।
ਲਓ ਜੀ, ਸਿਰਫ 495 ਰੁਪਏ।
ਇਹ 'ਚ ਵੀ ਚਾਰ ਚਾਰ ਕਲਰ ਆਣਗੇ, ਸੈੱਟ ਮਿਲ ਜਾਣਗੇ। ਇਸ ਤੋਂ ਇਲਾਵਾ ਤੁਹਾਨੂੰ ਇਹ ਦੇਖੋ ਥੱਲੜਾ ਬੇਸ ਹਾਫ ਰੇਟ ਕੀਤੇ ਭਾਜੀ, ਇਹ ਵੀ 3-3 ਹਜ਼ਾਰ, 25-2500 ਆਰਟੀਕਲ ਹੈਗੇ ਨੇ।
ਠੀਕ ਹੈ ਜੀ।
ਇਹ ਵੀ ਤੁਹਾਨੂੰ 800 900 ਦੀ ਰੇਂਜ 'ਚ ਮਿਲ ਜਾਣੇ ਇੱਦਾਂ ਦੇ ਸੂਟ।
ਹਾਂਜੀ।
ਇਹ ਦੇਖੋ ਭਾਜੀ, ਇਹ ਘੱਟ ਰੇਂਜ 'ਚ ਭਾਜੀ ਸੂਟ 1295 ਦਾ ਆਰਟੀਕਲ ਹੈ ਵੀ।
ਠੀਕ ਹੈ। ਠੀਕ ਹੈ ਜੀ।
ਇਹ ਵੀ ਤੁਹਾਨੂੰ ਰੇਟ ਮਿਲਣਾ ਸਿਰਫ ਇਹਦਾ 450 ਰੁਪਏ ਰਿਓਨ ਦੇ ਉੱਤੇ।
ਲਓ ਜੀ, ਸਿਰਫ 450।
ਇਹ ਦੇਖੋ ਭਾਜੀ, ਚਾਕਲੇਟ ਲੈਣੀ, ਚਾਕਲੇਟ ਮਿਲ ਜਾਏਗੀ।
ਓਕੇ ਸਰ। ਹਾਂਜੀ।
ਇਹ ਦੇਖੋ ਭਾਜੀ,
ਮਤਲਬ ਕਲੈਕਸ਼ਨ ਬਹੁਤ ਆ ਨਾ, ਮਤਲਬ ਕਿ ਆਪਾਂ ਵੀਡੀਓ 'ਚ ਨਹੀਂ ਦਿਖਾ ਸਕਦੇ।
ਭਾਈ ਰੱਜ ਕੇ ਸਾਰੀ ਵੈਰਾਈਟੀਆਂ ਨਹੀਂ ਮਿਲਣੀਆਂ ਦੇਖੋ।
ਹਾਂਜੀ ਹਾਂਜੀ।
ਬਾਕੀ ਤੁਸੀਂ ਇੱਥੇ ਦੇਖ ਲਓ, ਬਰਬਰੀ ਮਿਲ ਜਾਏਗੀ, ਪਾਰਟੀਕਲ ਮਿਲ ਜਾਣਗੇ, ਹਰ ਤਰ੍ਹਾਂ ਦਾ ਆਰਟੀਕਲ ਭਾਈ ਇੱਥੇ ਪਿਆ।
ਲਓ
ਔਰਗੈਂਜਾ ਚੈੱਕ ਕਰੋ ਭਾਈ, ਹੈਲੋ, ਔਰਗੈਂਜਾ ਦੇ ਸੂਟ ਬਨਾਰਸੀ ਦੁਪੱਟੇ ਦੇ ਨਾਲ ਤੇ ਸਾਡੇ ਫੈਕਟਰੀ ਤੇ ਤਿਆਰ ਹੁੰਦਾ ਭਾਈ ਆਰਟੀਕਲ ਹੈ।
ਲਓ ਜੀ, ਔਰਗੈਂਜਾ ਵੀ ਮਿਲ ਜਾਣਗੇ। ਲਓ ਜੀ।
25-2500 ਦਾ ਆਰਟੀਕਲ ਹੈ ਵੀ ਤੁਹਾਨੂੰ ਹਾਫ ਰੇਟ 'ਚ ਮਿਲ ਜਾਣਾ ਹੈ।
ਠੀਕ ਹੈ ਜੀ।
ਦੁਪੱਟੇ ਆਣਗੇ ਭਾਈ ਨਾਲ ਬਨਾਰਸੀ ਦੇ, ਦੇਖੋ ਕਿੰਨੇ ਸੋਹਣੇ ਕਲੈਕਸ਼ਨ।
ਓਕੇ।
ਚੈੱਕ ਕਰੋ ਭਾਈ, ਆਰਟੀਕਲ ਚੈੱਕ ਕਰੋ।
ਲਓ ਜੀ।
3-3 ਹਜ਼ਾਰ ਦੇ ਸੂਟ ਵਿਕਦੇ ਆ ਬਾਈ, ਤੁਹਾਨੂੰ ਇਹ ਵੀ 1400-1500 ਦੀ ਰੇਂਜ 'ਚ ਮਿਲ ਜਾਣੇ ਇੱਦਾਂ ਸੂਟ।
ਠੀਕ ਹੈ ਜੀ।
ਮਤਲਬ ਕਿ ਆਰਟੀਕਲ ਬਹੁਤ ਹੈ। ਉਸ ਤੋਂ ਬਾਅਦ ਸਾਡਾ ਫਸਟ ਫਲੋਰ ਹੈ, ਉੱਥੇ ਸਾਡੇ ਕੋਲ ਸਾਰਾ ਰੈਡੀਮੇਡ ਆਰਟੀਕਲ ਮਿਲੇਗਾ।
ਹਾਂਜੀ, ਆਪਾਂ ਨੂੰ ਕਲੈਕਸ਼ਨ। ਠੀਕ ਹੈ ਜੀ।
ਆ ਦੇਖੋ ਭਾਈ, 700-800 ਦੀ ਰੇਂਜ 'ਚ 1000 ਪਿਓਰ ਜਾਮ ਦਾ ਸੂਟ ਹੈ ਭਾਈ, 1500 ਦਾ ਆਰਟੀਕਲ।
ਓਕੇ ਜੀ।
ਹਾਫ ਰੇਟ ਕੀਤੇ ਆ। ਹੁਣ ਤੁਹਾਨੂੰ ਉੱਪਰ ਫਰੰਟ।